ਇਹ ਨੇ ਰਾਜਿੰਦਰ ਸਿੰਘ, ਜੋ ਕਿ jammukashmir ਦੇ ਜ਼ਿਲ੍ਹੇ Pulwama ਦੇ ਸ਼ਹਿਰ ਤਰਾਲ ਵਿੱਚ ਆਪਣੀ ਸਿੰਘਣੀ ਅਤੇ ਧੀ ਨਾਲ ਰਹਿੰਦੇ ਨੇ। ਰਾਜਿੰਦਰ ਸਿੰਘ ਦੇ 6 ਧੀਆਂ ਨੇ, ਜਿਨ੍ਹਾਂ ਵਿੱਚੋਂ 5 ਧੀਆਂ ਦਾ ਵਿਆਹ ਹੋ ਚੁੱਕਿਆ ਹੈ। ਰਾਜਿੰਦਰ ਸਿੰਘ ਪਰਿਵਾਰ ਦੀ ਰੋਜ਼ੀ ਰੋਟੀ ਲਈ ਡਰਾਈਵਰੀ ਕਰਦੇ ਸੀ, ਪਰ ਕਿਸੇ ਵਜ੍ਹਾ ਕਾਰਨ ਉਹਨਾਂ ਨੂੰ ਡਰਾਈਵਰੀ ਛੱਡਿਆਂ 10-12 ਸਾਲ ਹੋ ਗਏ ਨੇ ਤੇ ਹੁਣ ਉਹ ਚਾਹ ਦੀ ਦੁਕਾਨ ਚਲਾਉਂਦੇ ਨੇ। ਸ਼ੁਰੂ ਤੋਂ ਹੀ ਉਹ ਕੱਚੇ ਇੱਟਾਂ ਦੇ ਮਕਾਨ ਵਿੱਚ ਰਹਿ ਰਹੇ ਸੀ, ਪਰ ਮਕਾਨ ਪੁਰਾਣਾ ਹੋਣ ਕਾਰਨ ਉਹ ਢਹਿ ਗਿਆ ਤੇ ਫਿਰ ਸਿਰ ਉੱਤੇ ਆਰਜੀ ਟੀਨਾਂ ਦੀ ਛੱਤ ਬਣਾ ਲਈ, ਜਿਸ ਵਿੱਚ ਉਹਨਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਸੀ। ਰਾਜਿੰਦਰ ਸਿੰਘ ਨੇ ਜ਼ਮੀਨ ਵੇਚਣ ਸਣੇ ਇੱਧਰੋਂ ਉੱਧਰੋਂ ਹੀਲਾ ਕਰਕੇ ਪੱਕਾ ਮਕਾਨ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਸ ਨੂੰ ਪੂਰਾ ਨਾ ਬਣਾ ਸਕੇ। ਫਿਰ KhalsaAid ਨੇ ਪਰਿਵਾਰ ਦੇ ਰਹਿਣ ਲਈ ਮਕਾਨ ਨੂੰ ਵਧੀਆ ਬਣਾਉਣ ਦੀ ਜ਼ਿੰਮੇਵਾਰੀ ਲਈ। ਰਾਜਿੰਦਰ ਸਿੰਘ ਕੋਲ ਹੁਣ ਇੱਕ ਰਸੋਈ, ਬਾਥਰੂਮ ਅਤੇ ਖੁੱਲ੍ਹੇ ਕਮਰਿਆਂ ਵਾਲਾ ਪੱਕਾ ਮਕਾਨ ਬਣ ਕੇ ਤਿਆਰ ਹੈ। ਉਹਨਾਂ ਸੰਗਤ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਦੇ ਸਿਰ ਉੱਤੇ ਇਹ ਆਲੀਸ਼ਾਨ ਛੱਤ ਬਣਾਉਣ ਵਿੱਚ ਸਹਿਯੋਗ ਕੀਤਾ।
ਜੀ, ਬਹੁਤ ਬਹੁਤ ਧੰਨਵਾਦ ਹੈਗਾ ਲੋਕਾਂ ਨੇ ਖਾਲਸਾ ਇੰਟਰਨੈਸ਼ਨਲ ਦਾ।
ਇੰਨਾ ਹੀ ਨਹੀਂ, KhalsaAid ਵੱਲੋਂ ਰਜਿੰਦਰ ਸਿੰਘ ਦੀ ਸਭ ਤੋਂ ਛੋਟੀ ਧੀ ਨੂੰ ਸਿਲਾਈ ਮਸ਼ੀਨ ਲੈ ਕੇ ਦਿੱਤੀ ਗਈ, ਤਾਂ ਜੋ ਉਹ ਖੁਦ ਦਾ ਕੰਮ ਕਰਕੇ ਪਰਿਵਾਰ ਦੇ ਆਰਥਿਕ ਹਾਲਾਤ ਸੁਧਾਰ ਸਕੇ। KhalsaAid ਦੇ ਇਹੋ ਜਿਹੇ ਸੇਵਾ ਕਾਰਜਾਂ ਨੂੰ ਸਪੋਰਟ ਕਰਨ ਲਈ ਸਕਰੀਨ ਉੱਤੇ ਦਿੱਤੀ ਬੈਂਕ ਡਿਟੇਲ ਵਿੱਚ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਤੁਸੀਂ ਵੀ ਆਪਣਾ ਸਹਿਯੋਗ ਪਾ ਸਕਦੇ ਹੋ।